ਕਿਸਾਨ ਭਰਾਵੋ, ਇਹ ਮੇਰੀ ਵੀਡੀਓ ਸੂਝਵਾਨ ਕਿਸਾਨ ਦੇਖਣ। ਕਿਸਾਨ ਸਾਰੇ ਹੀ ਲਗਭਗ ਨੈੱਟ ਚਲਾਉਂਦੇ ਆ, ਜਿਨ੍ਹਾਂ ਦੇ ਕੋਲੇ ਫੋਨ ਹੈ। ਵੀਡੀਓ ਉਹਨਾਂ ਕੋਲੇ ਤਾਂ ਨਹੀਂ ਜਾਂਦੀ ਕਿਉਂਕਿ ਸਾਰੇ ਸ਼ੇਅਰ ਕਰਨ ਵਾਲੇ ਨਹੀਂ ਹੁੰਦੇ। ਉਹਨਾਂ ਨੂੰ ਜਿੱਦਾਂ ਦਾ ਮਟੀਰੀਅਲ ਉਹ ਦੇਖੀ ਜਾਂਦੇ ਆ ਵਾਰੀ ਵਾਰੀ, ਉੱਦਾਂ ਦਾ ਹੀ ਦਿਖਾਈ ਜਾਂਦਾ ਫੇਸਬੁੱਕ, YouTube। ਇਹ ਮੇਰੀ ਵੀਡੀਓ ਕੰਬਾਈਨ ਬਣਾਉਣ ਵਾਲਿਆਂ ਕੋਲੇ ਵੀ ਚਲੀ ਜਾਵੇ। ਇਹ ਮੇਰੀ ਵੀਡੀਓ ਸਰਕਾਰੀ ਪ੍ਰਸ਼ਾਸਨ, ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਇੰਜੀਨੀਅਰਿੰਗ ਵਿੰਗ ਨੇ, ਜਿਹੜੇ ਮਸ਼ੀਨਾਂ ਡਿਜ਼ਾਈਨ ਕਰਦੇ ਨੇ, ਮਸ਼ੀਨਾਂ ਦੇ ਵਿੱਚ ਸੋਧ ਕਰਦੇ ਨੇ, ਉਹਨਾਂ ਤੱਕ ਵੀ ਚਲੀ ਜਾਵੇ ਕਿ ਅਸੀਂ ਇੱਕ ਸਾਲ ਦੇ ਵਿੱਚ ਬਾਰਾਂ, ਚੌਦਾਂ, ਪੰਦਰਾਂ ਹਜ਼ਾਰ ਤੱਕ ਦਾ ਨੁਕਸਾਨ ਖਾ ਰਹੇ ਹਾਂ ਇੱਕ ਕਿੱਲੇ ਮਗਰ, ਜਿਹੜਾ ਕਿ ਲਗਭਗ ਤੀਹ ਤੋਂ ਅਠੱਤੀ ਹਜ਼ਾਰ ਰੁਪਈਆ ਪ੍ਰਤੀ ਹੈਕਟੇਅਰ ਬਣਦਾ, ਜਿਹੜਾ ਕਿ ਸਿਰਫ ਕੰਬਾਈਨਾਂ ਕਰਕੇ ਹੁੰਦਾ। ਕੰਬਾਈਨ ਡਰਾਈਵਰਾਂ ਨੂੰ ਕੋਈ ਵੀ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ। ਕੰਬਾਈਨਾਂ ਦੇ ਵਿੱਚ ਜਿਹੜੀਆਂ ਪਹਿਲਾਂ ਮੰਨ ਲਓ ਅੱਜ ਤੋਂ ਇੱਕ ਸਾਲ ਡੇਢ ਸਾਲ ਤੋਂ ਪਹਿਲਾਂ ਜਿੰਨੀਆਂ ਪੁਰਾਣੀਆਂ ਕੰਬਾਈਨਾਂ ਆਈਆਂ ਹੈਗੀਆਂ, ਉਹਨਾਂ ਦੀ ਜਿਹੜੀ ਮੋਡੀਫਿਕੇਸ਼ਨ ਆ ਉਹ ਲੋਕਲ ਮਿਸਤਰੀ ਕਰਦੇ ਆ, ਲੋਕਲ ਵਰਕਸ਼ਾਪ ਵਾਲੇ ਬੰਦੇ ਕਰਦੇ ਆ। ਕਈ ਵਾਰੀ ਕੋਈ ਟਾਈਮ ਨਹੀਂ ਹੁੰਦਾ ਤਾਂ ਆਪ ਹੀ ਵੈਲਡ ਮਾਰ ਲੈਂਦੇ ਹੈਗੇ ਆ। ਉਹਨਾਂ ਦੇ ਇੰਟਰਨਲ ਸਿਸਟਮ ਦੇ ਵਿੱਚ ਇੰਨੀ ਕੁ ਮੋਡੀਫਿਕੇਸ਼ਨ ਦੀ ਜ਼ਰੂਰਤ ਆ ਵੀ ਆਹ ਦੇਖ ਲਓ, ਕਣਕ ਵੱਢੀ ਆ ਤੇ ਹਜੇ ਪਾਣੀ ਨਹੀਂ ਲੱਗਿਆ ਇਸ ਖੇਤ ਨੂੰ ਤੇ ਕਣੀਆਂ ਦੇ ਨਾਲ ਹੀ ਇੰਨਾ ਝੋਨਾ ਉੱਗ ਰਿਹਾ ਆ, ਕਣਕ ਵੀ ਖੜੀ ਆ ਵਿੱਚ। ਇੱਕ ਫਸਲ ਦੇ ਵਿੱਚ ਦੋ ਤੋਂ ਢਾਈ ਤਿੰਨ ਕੁਆਂਟਲ ਦਾ ਲਾਸ ਚੱਲ ਰਿਹਾ ਹੈਗਾ। ਇਹ ਲਾਸ ਸਾਡਾ ਕੌਣ ਘਟਾ ਸਕਦਾ? ਇਹਦੀ ਭਰਪਾਈ ਕੌਣ ਕਰ ਸਕਦਾ? ਠੀਕ ਆ, ਤੁਸੀਂ ਫੇਰ ਵੀ ਨੱਬੇ ਨੱਬੇ ਮਣ ਝੋਨਾ ਕੱਢੀ ਜਾਂਦੇ ਹੈਗੇ ਹੋ। ਆਹ ਲਾਸ ਦੇ ਚੱਲ ਦੇ ਨਾਲ ਸਦਕਾ ਵੀ ਤੁਸੀਂ ਝੋਨਾ ਇੰਨਾ ਇੰਨਾ ਕੱਢੀ ਜਾਂਦੇ ਹੈਗੇ ਹੋ। ਕੋਈ ਝੋਨਾ ਡਿੱਗਿਆ ਨਹੀਂ ਸੀ ਪਿਛਲੀ ਵਾਰ ਇਸ ਜਗ੍ਹਾ ਤੇ, ਕੋਈ ਕਣਕ ਨਹੀਂ ਡਿੱਗੀ ਸੀਗੀ, ਫੇਰ ਵੀ ਇੰਨਾ ਲਾਸ ਕਿਉਂ ਹੈਗਾ? ਮਸ਼ੀਨਾਂ ਦੇ ਵਿੱਚ ਸੋਧ ਦੀ ਜ਼ਰੂਰਤ ਆ। ਮੈਂ ਵਾਰ-ਵਾਰ ਕਹਿ ਰਿਹਾ ਹਾਂ, ਇਹ ਕੋਈ ਛੋਟੀ ਚੀਜ਼ ਨਹੀਂ ਹੈਗੀ। ਪੂਰੇ ਪੰਜਾਬ ਲੈਵਲ 'ਤੇ ਜਾਂ ਪੂਰੇ ਵੀ ਜਿੰਨੀਆਂ ਵੀ ਕੰਬਾਈਨਾਂ ਬਣਾਉਣ ਵਾਲੀਆਂ ਕੰਪਨੀਆਂ ਹੈਗੀਆਂ, ਪਲੀਜ਼ ਉਹ ਵੀ ਆਪਣੇ ਲੈਵਲ 'ਤੇ ਕੋਈ ਚੀਜ਼ ਦੇਖਣ ਵੀ ਕੋਈ ਨਵੀਂ ਮੋਡੀਫਿਕੇਸ਼ਨ ਤਿਆਰ ਕਰਨ ਤਾਂ ਕਿ ਪੁਰਾ ਇਹ ਕੋਈ ਛੋਟਾ ਨੁਕਸਾਨ ਨਹੀਂ ਹੈਗਾ ਕਿ ਆਪਾਂ ਚਲੋ ਸੌ ਦੋ ਸੌ ਰੁਪਏ ਦਾ ਕਈ ਵਾਰੀ ਫਾਰਮਰ ਸਪਰੇਅ ਵੱਧ ਕਰ ਦਿੰਦਾ ਹੈਗਾ, ਕੋਈ ਫ- ਮੌਸਮੀ ਕਾਰਨ ਕਰਕੇ ਫੋਕ ਬਣ ਗਈ। ਯਾਰ ਇੰਨੀ ਫੋਕ ਸਾਰੇ ਪੰਜਾਬ 'ਚ ਹੀ ਬਣ ਰਹੀ ਹੈਗੀ। ਮੈਂ ਤਾਂ ਇਹ ਵੀ ਨਹੀਂ ਮੰਨਦਾ ਹੈਗਾ ਵੀ ਇਹ ਹੰਡਰਡ ਪਰਸੈਂਟ ਜਰਮੀਨੇਸ਼ਨ ਹੋ ਗਈ। ਜਿਹੜੇ ਹਿਸਾਬ ਨਾਲ ਇਹ ਆਪਾਂ ਇੰਨੀ ਸੰਘਣੀ ਤਾਂ ਪਨੀਰੀ ਨਹੀਂ ਲਾਉਂਦੇ ਹੈਗੇ। ਆਪਾਂ ਖੇਤਾਂ ਦੇ ਵਿੱਚ ਝੋਨੇ ਦੀ ਪਨੀਰੀ ਲਾਉਣੇ ਆ, ਮਰਲੇ ਦਾ ਤਿੰਨ ਕਿੱਲੋ ਬੀ ਪਾ ਦਿੰਦੇ ਹੈਗੇ ਆ। ਇੱਕ ਕਿੱਲੇ ਦਾ ਉਹ ਸੋਲਾਂ ਤੀਹ ਅੜਤਾਲੀ ਲਗਭਗ ਚਾਰ ਕੁਆਂਟਲ ਅੱਸੀ ਕਿੱਲੋ ਬੀ ਬਣਦਾ। ਇਹ ਇਹ ਤਾਂ ਉਹਦੇ ਨਾਲੋਂ ਵੀ ਸੰਘਣਾ ਤੇ ਇਹ ਐਂ ਵੀ ਨਹੀਂ ਲੱਗਦਾ ਵੀ ਇਹ ਹੰਡਰਡ ਪਰਸੈਂਟ ਉੱਗਰਿਆ ਆਇਆ ਹੋਊ। ਇਹਨੂੰ ਵਾਹ ਕੇ ਪਾਣੀ ਲਾ ਕੇ ਦੁਬਾਰੇ ਸੁਹਾਗਾ ਕਰ ਦਈਏ ਤੇ ਇੱਥੇ ਹੋਰ ਉੱਗਰਿਆ ਆਉਣਾ ਹੈਗਾ। ਮਤਲਬ ਕਿ ਇਹ ਬਹੁਤ ਜ਼ਿਆਦਾ ਵੱਡਾ ਲਾਸ ਹੈ, ਹਰ ਸਾਲ ਇਹ ਜਮ੍ਹਾਂ ਹੁੰਦਾ ਜਾ ਰਿਹਾ। ਆਪਾਂ ਕਿੱਥੋਂ ਮੰਨ ਲਾਂਗੇ ਵੀ ਨਦੀਨ ਦਾ ਬੀਜ ਜਲ ਗਿਆ ਹੋਊ? ਇਹ ਤਾਂ ਪਿਛਲੇ ਆਹ ਆਹ ਕਣਕ ਦਾ ਬੀਜ, ਝੋਨੇ ਦਾ ਬੀਜ ਨਹੀਂ ਜਲਿਆ ਹੈਗਾ, ਇਹਦੀ ਜਰਮੀਨੇਸ਼ਨ ਨਹੀਂ ਪ੍ਰਭਾਵਿਤ ਹੋਈ ਤੇ ਗੁੱਲੀ ਦੀ ਜਰਮੀਨੇਸ਼ਨ ਕਿਵੇਂ ਪ੍ਰਭਾਵਿਤ ਹੋ ਜੂਗੀ ਬਾਥੂ ਦੀ? ਆਉਣ ਵਾਲੇ ਸਮੇਂ ਦੇ ਵਿੱਚ ਇਹ ਨਦੀਨਾਂ ਨੂੰ ਕੰਟਰੋਲ ਕਰਨ ਲਈ ਬਹੁਤ ਸਾਰੀਆਂ ਰਿਸਰਚਾਂ, ਟਰਾਇਲ ਚੱਲ ਰਹੇ ਹੈਗੇ ਆ, ਪਰ ਆਪਣੀਆਂ ਮਸ਼ੀਨਾਂ ਦੇ Harvesting Lose ਇੰਟਰਨੈਸ਼ਨਲ ਲੈਵਲ ਤੇ ਬਹੁਤ ਖਤਰਨਾਕ ਪੱਧਰ ਤੇ ਚੱਲ ਰਹੇ ਆ। ਇਹਦੇ ਵਿੱਚ ਬਹੁਤ ਵਧੀਆ ਕਿਸੇ ਸੋਧ ਹੋਣ ਦੀ ਜ਼ਰੂਰਤ ਆ। ਨਵੀਆਂ ਮਸ਼ੀਨਾਂ ਦੇ ਨਾਲ ਮੁਕਾਬਲਾ ਹੋਣਾ ਚਾਹੀਦਾ ਪੁਰਾਣੀਆਂ ਦਾ। ਆਪਾਂ ਚੌਦਾਂ ਸੌ ਦੀ ਥਾਂ ਤੇ ਪੰਦਰਾਂ ਸੌ ਵਢਾਈ ਦੇ ਦਿਆਂਗੇ, ਪਰ ਆਪਣਾ ਇੱਕ ਕਿੱਲੇ ਦੇ ਮਗਰ ਹਜ਼ਾਰ ਨਹੀਂ, ਦੋ ਹਜ਼ਾਰ ਨਹੀਂ, ਲਗਭਗ ਦਸ, ਬਾਰਾਂ, ਚੌਦਾਂ, ਪੰਦਰਾਂ ਹਜ਼ਾਰ ਤੱਕ ਦਾ ਨੁਕਸਾਨ ਪ੍ਰਤੀ ਏਕੜ ਹੋ ਰਿਹਾ। ਇੰਨੇ ਕੁ ਠੇਕੇ ਵਾਲੇ ਨੂੰ ਬਚਣੇ ਹੁੰਦੇ ਆ, ਤੇ ਤੁਸੀਂ ਠੇਕਾ ਫਿਰ ਵੀ ਚੱਕੀ ਜਾਂਦੇ ਹੋ। ਆਹ ਚੀਜ਼ਾਂ ਨੂੰ ਆਪਾਂ ਇਗਨੋਰ ਕਰੀ ਜਾ ਰਹੇ ਹੈਗੇ ਆ, ਠੀਕ ਹੈ। ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਪੇਜਾਂ ਤੇ ਗਾਲਾਂ ਕੱਢ ਦਿੰਦੇ ਹੈਗੇ ਆ, ਗਲਤ ਚੀਜ਼ਾਂ ਜ਼ਿਆਦਾ ਵਾਇਰਲ ਹੋ ਜਾਂਦੀਆਂ ਹੈਗੀਆਂ, ਚੰਗੀਆਂ ਚੀਜ਼ਾਂ ਦਾ ਕੋਈ ਵੈਲਿਡਿਟੀ ਹੈ ਨਹੀਂ, ਉਹਤੇ ਵਿਊ ਨਹੀਂ ਆਉਂਦਾ ਹੈਗਾ। ਚੰਗੇ ਪੇਜ ਬਣਾਉਣ, ਚੰਗੀਆਂ ਵੀਡੀਓ ਬਣਾਉਣ ਦੇ ਲਈ ਕਿਸੇ ਦਾ ਮਨ ਨਹੀਂ ਕਰਦਾ ਹੈਗਾ, ਹਰ ਕੋਈ ਤਮਾਸ਼ੇ ਵਾਲੀ ਵੀਡੀਓ ਬਣਾਉਣ ਲਈ ਭੱਜ ਰਿਹਾ ਹੈਗਾ। ਪਰ ਇਹ ਜਿਹੜੀ ਖੇਤਾਂ ਐਡੇ ਵੱਡੇ ਪੱਧਰ ਤੇ ਆਪਣੀ ਖੇਤੀ ਪਹਿਲਾਂ ਹੋ ਰਹੀ ਸੀ, ਹੁਣ ਹੋ ਰਹੀ ਹੈ, ਉਹਦੇ ਵਿੱਚ ਜੇ ਆਪਾਂ ਅੱਜ ਦੇ ਸਮੇਂ ਵਿੱਚ ਵੀ ਇਹ ਸੋਧ ਨਾ ਕਰ ਪਾਏ ਤਾਂ ਵੱਧ ਝਾੜ ਵਾਲੀਆਂ ਵੈਰਾਈਟੀਆਂ ਲਾ ਕੇ ਵੀ ਕੀ ਕਰ ਲਓਗੇ ਤੁਸੀਂ, ਠੀਕ ਹੈ। ਖੁਦਾ ਨਾ ਖਾਸਤਾ ਕੁਦਰਤ ਨੁਕਸਾਨ ਕਰਦੀ ਆ, ਆਪਾਂ ਝੱਲ ਲੈਂਦੇ ਹੈਗੇ, ਆਪਣੀ ਮਸ਼ੀਨ ਹੀ ਆਪਣਾ ਨੁਕਸਾਨ ਕਰੀ ਜਾਂਦੀ ਹੈਗੀ ਹੈ। ਕੰਬਾਈਨਾਂ ਵਾਲੇ ਕੋਈ ਜਾਣ ਕੇ ਤਾਂ ਕਰ ਨਹੀਂ ਰਹੇ ਹੈਗੇ ਇਹ, ਠੀਕ ਹੈ। ਇਹ ਇੱਕ ਮੋਡੀਫਿਕੇਸ਼ਨ ਦੀ ਲੋੜ ਆ, ਜਿਹਦੇ ਲਈ ਕੋਈ ਬਹੁਤ ਹੀ ਟੈਕਨੀਕਲ ਸਟਾਫ, ਕੋਈ ਟੈਕਨੀਕਲ ਟੀਮ ਚਾਹੀਦੀ ਹੈਗੀ ਆ। ਇਹਦੇ ਵਿੱਚ ਯੂਨੀਵਰਸਿਟੀ ਵੀ ਇਨਵੋਲਵ ਹੋਵੇ, ਸਰਕਾਰ ਵੀ ਇਨਵੋਲਵ ਹੋਵੇ, ਕੰਬਾਈਨਾਂ ਦੀਆਂ ਮਸ਼ੀਨਾਂ ਦੇ ਜਿਹੜੇ ਪਲਾਂਟਸ ਹੈਗੇ ਉਹਨਾਂ ਦੇ ਖਾਸ ਇੰਜੀਨੀਅਰ ਵੀ ਇਹਦੇ ਵਿੱਚ ਇਨਵੋਲਵ ਹੋਣ, ਚੰਗੀ ਪਕੜ ਕਰਨ ਵਾਲੇ ਕਿਸਾਨ ਵੀ ਇਹਦੇ ਵਿੱਚ ਮੌਜੂਦ ਹੋਣ, ਤਾਂ ਛੇ ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਇੱਕ ਇਹਦਾ ਹੱਲ ਲੱਭੇ। ਇਹ ਆਪਣੇ ਹਰ ਸਾਲ ਦੀ ਸਮੱਸਿਆ, ਮੈਂ ਹਰ ਸਾਲ ਇਹਦੇ ਬਾਰੇ ਬੋਲਦਾ ਹੈਗਾ, ਪਰ ਮੈਨੂੰ ਨਹੀਂ ਲੱਗਦਾ ਹੈਗਾ ਇੱਥੇ ਹਜੇ ਤੱਕ ਕੋਈ ਸਟੀਕ ਹੱਲ ਹੋਇਆ ਹੈਗਾ। ਬਹੁਤ ਸਾਰੀਆਂ ਇੰਪੋਰਟਡ ਕਲਾਸ ਦੀਆਂ ਕੰਬਾਈਨਾਂ ਵੀ ਆਪਣੇ ਇੰਡੀਆ ਦੇ ਵਿੱਚ ਚੱਲ ਰਹੀਆਂ ਹੈਗੀਆਂ, ਉਹਦੇ ਨਾਲ ਇਹਨੂੰ ਕੰਪੈਰੀਜ਼ਨ ਕਰਨਾ ਚਾਹੀਦਾ ਹੈਗਾ।